ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਸਾਈਡ ਤੇ ਰੱਖਿਆ, ਬਾਕੀ ਸਾਰੇ ਆਪਣੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਹੋਏ ਆ ਜੀ। ਤੇ ਇਹ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣਦਾ ਤੇ ਬਹੁਤ ਹੀ ਨਵਾਂ ਜਿਹਾ ਡਿਜ਼ਾਈਨ ਹੈ। ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸੋਹਣਾ ਬਹੁਤ ਹੈ ਜੀ ਡਿਜ਼ਾਈਨ। ਤੇ ਆਪਾਂ ਚਾਰ ਸਲਾਈਆਂ ਇਹਦੀਆਂ ਜਦੋਂ ਆਪਾਂ ਬਾਰਡਰ ਬਣਾ ਲੈਣਾ ਨਾ, ਤੇ ਆਹ ਚਾਰ ਸਲਾਈਆਂ ਆਪਾਂ ਇਸ ਤਰ੍ਹਾਂ ਬਣਾ ਲੈਣੀਆਂ ਸਿੱਧੀਆਂ ਸਿੱਧੀਆਂ, ਉਲਟੇ ਪਾਸੇ ਤੋਂ, ਉਲਟੀ ਸਾਈਡ ਆ ਇਹ, ਸਿੱਧੀਆਂ ਸਿੱਧੀਆਂ ਬਣਾ ਲੈਣੀਆਂ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਚਲੋ ਜੀ, ਬਣਾਉਂਦੇ ਆਪਾਂ ਡਿਜ਼ਾਈਨ। ਫਸਟ ਕੁੰਡਾ ਆਪਾਂ ਤਾਰਾਂਗੇ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਐਂਡ ਤੇ ਵੀ ਆਪਣੇ ਕੋਲੇ ਚਾਰ ਕੁੰਡੇ ਬਚੇ ਜਿਹੜੇ, ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ ਜੀ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਂਦੇ ਹਾਂ, ਨਾਲ ਆਪਾਂ ਸਿੱਧਾ ਵੀ ਬਣਾ ਸਕਦੇ ਹਾਂ। ਉਲਟੀ ਸਾਈਡ ਆ ਗਏ, ਚਾਰ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਤੇ ਲਓ ਜੀ, ਆਪਾਂ ਚਾਰ ਸਲਾਈਆਂ ਬਣਾ ਲਈਆਂ ਜੀ। ਦੇਖੋ, ਚਾਰ ਕੁੰਡੇ ਸਿੱਧੇ, ਚਾਰ ਉਲਟੇ, ਚਾਰ ਸਲਾਈਆਂ ਆਪਾਂ ਬਣਾ ਲਈਆਂ। ਆਪਾਂ ਇਸ ਤਰ੍ਹਾਂ ਬਣਾ ਲੈਣੀਆਂ ਚਾਰ ਸਲਾਈਆਂ। ਤੇ ਹੁਣ ਆਪਾਂ ਤੁਹਾਨੂੰ ਅੱਗੇ ਫਿਰ ਦੱਸਦੇ ਹਾਂ ਇਹ ਡਿਜ਼ਾਈਨ। ਹੁਣ ਆਪਾਂ ਜਿਹੜੇ ਆਪਣੇ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਸਿੱਧੇ ਬਣਾਏ ਸੀ ਜਿਹੜੇ, ਉਲਟੇ ਬਣਾ ਲੈਣੇ, ਤੇ ਜਿਹੜੇ ਆਪਾਂ ਉਲਟੇ ਬਣਾਏ ਸੀ ਇਹਨਾਂ ਨੂੰ ਵੀ ਆਪਾਂ ਉਲਟੇ ਬਣਾ ਲੈਣਾ। ਸਾਰੀ ਸਿਲਾਈ ਇਹ ਆਪਾਂ ਸਿੱਧੇ ਪਾਸੇ ਉਲਟੀ ਬਣਾ ਲੈਣੀ ਆ। ਇਹ ਡਿਜ਼ਾਈਨ ਜੀ ਆਪਾਂ ਥੋੜ੍ਹੇ ਜਿਹੇ ਕੁੰਡੇ ਪਾ ਕੇ ਬਣਾਉਂਦੇ ਹਾਂ ਤਾਂ ਇਹ ਕੁਛ ਦਿਖਾਈ ਨਹੀਂ ਦਿੰਦਾ, ਨਾ ਕੁਛ ਸਮਝ ਆਉਂਦੀ ਹੈ। ਜ਼ਿਆਦਾ ਕੁੰਡਿਆਂ 'ਤੇ ਇਹ ਦਿਖਾਈ ਦਿੰਦਾ, ਫਿਰ ਹੀ ਪਤਾ ਲੱਗਦਾ। ਅਤੇ ਆਪਾਂ ਬਣਾਈ ਜਾਂਦੇ ਸੀ, ਮੈਂ ਕਿਹਾ ਚੱਲ ਆਪਾਂ ਉਸੇ 'ਤੇ ਦਿਖਾ ਦਿੰਦੇ ਹਾਂ ਅਤੇ ਆਪਾਂ ਤੁਹਾਨੂੰ ਐਂਡ 'ਚ ਦਿਖਾਉਂਦੇ ਹਾਂ ਇਹ ਡਿਜ਼ਾਈਨ ਕਿਵੇਂ ਦਾ ਬਣਿਆ। ਤੁਸੀਂ ਜ਼ਰੂਰ ਦੇਖਿਓ ਵੀਡੀਓ ਨੂੰ ਸਾਰੀ, ਸਕਿੱਪ ਜਮਾਂ ਨਾ ਕਰਿਓ। ਅਤੇ ਲਓ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਸਿੱਧੀ ਬਣਾ ਲੈਣੀ ਹੈ ਜੀ। ਉਲਟੀ ਸਾਈਡ ਤੋਂ ਇਹ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਆ। ਅਤੇ ਆਪਾਂ ਇਹ ਤੀ ਆਪਣੀ ਦੂਜੀ ਸਿਲਾਈ ਆ, ਤੀਜੀ ਅਤੇ ਚੌਥੀ ਸਿਲਾਈ ਬਣਾ ਕੇ ਆਪਾਂ ਫਿਰ ਦਿਖਾਉਂਦੇ ਹਾਂ ਤੁਹਾਨੂੰ ਜੀ। ਅਤੇ ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ ਸਾਰੀਆਂ ਸਿੱਧੀਆਂ ਉਲਟੀਆਂ ਉਲਟੀਆਂ, ਸਾਰੇ ਕੁੰਡੇ ਆਪਾਂ ਉਲਟੇ ਉਲਟੇ ਕਰਕੇ ਚਾਰ ਸਿਲਾਈਆਂ ਬਣਾ ਲਈਆਂ। ਅਤੇ ਹੁਣ ਦੇਖੋ ਜੀ, ਆਪਾਂ ਡਿਜ਼ਾਈਨ ਇਹ ਕਿਵੇਂ ਬਣਾਉਣਾ। ਆਪਾਂ ਤੁਹਾਨੂੰ ਇੱਕ ਵਾਰੀ ਆਹ ਨੀਚੇ ਵਾਲਾ ਦੱਸਤਾ, ਹੁਣ ਇੱਕ ਵਾਰੀ ਉੱਪਰ ਵਾਲਾ ਹੋਰ ਦੱਸ ਦਿੰਦੇ ਹਾਂ ਕਿ ਕਿਵੇਂ ਬਣਾਉਣਾ, ਅਤੇ ਫਿਰ ਤੁਹਾਨੂੰ ਆਪਾਂ ਇਹਦੀ ਪੂਰੀ ਲੁੱਕ ਵਿਖਾਵਾਂਗੇ ਕਿਵੇਂ ਦਾ ਲੱਗਦਾ। ਦੇਖੋ ਜੀ, ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇਹ ਦੋ, ਤਿੰਨ, ਚਾਰ। ਧਾਗਾ ਪਿੱਛੇ ਕਰਾਂਗੇ। ਹੁਣ ਦੇਖੋ, ਆਹ ਨੀਚੇ ਡੱਬੀ ਆਪਣੀ ਉਲਟੇ ਕੁੰਡਿਆਂ ਦੀ ਹੈ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਜੀ, ਤੁਹਾਨੂੰ ਦੇਖਣ ਸਾਰ ਬਹੁਤ ਪਸੰਦ ਆਊਗਾ। ਅਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਟੋਪੀ ਬਣਾਓ ਭਾਵੇਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਅਤੇ ਜ਼ਰੂਰ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਅਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰਿਓ ਜੀ ਸਪੋਰਟ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਬਣਾਉਣੇ ਆਪਾਂ ਉਸੇ ਤਰ੍ਹਾਂ ਚਾਰ ਕੁੰਡੇ ਸਿੱਧੇ ਅਤੇ ਚਾਰ ਉਲਟੇ, ਚਾਰ ਸਲਾਈਆਂ ਬਣਨਗੀਆਂ, ਚਾਰ ਕੁੰਡੇ ਸਿੱਧੇ, ਚਾਰ ਉਲਟੇ, ਚਾਰ ਸਲਾਈਆਂ ਬਣਨਗੀਆਂ ਜੀ।
ਲਾਸਟ ਵਾਲੇ ਕੁੰਡੇ ਵੀ ਆਪਣੇ ਉਲਟੇ ਬਣਨਗੇ, ਇੱਕ ਕੁੰਡਾ ਸਿੱਧਾ। ਤੇ ਲਓ ਜੀ, ਆਪਾਂ ਚਾਰ ਸਲਾਈਆਂ ਬਣਾ ਲਈਆਂ, ਇਸ ਤਰ੍ਹਾਂ ਹੀ ਬਣਾਉਣੀ ਆਪਾਂ। ਤੇ ਦੇਖੋ ਜੀ, ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣਦਾ ਹੈ। ਦੇਖੋ ਜੀ, ਸਵੈਟਰ ਦੇ ਵਾਸਤੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਲੱਗਦਾ। ਥੋੜ੍ਹੀ ਜਿਹੀ ਆਪਣੇ ਵੀਡੀਓ ਧੁੰਦਲੀ ਜਿਹੀ ਆ ਰਹੀ ਹੈ ਤੇ ਵੈਸੇ ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ ਸਵੈਟਰ। ਆਸਾਨ ਵੀ ਬਹੁਤ ਹੈ। ਤੇ ਚਲੋ ਜੀ, ਬਣਾਇਓ, ਨਾਲੇ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭੈਣੋ ਤੁਹਾਡਾ। ਇਸੇ ਤਰ੍ਹਾਂ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਦਾ ਹੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।